ਸਾਡੇ ਕੋਈ ਇਸ ਤਰ੍ਹਾਂ ਨਹੀਂ ਸੀਗਾ ਕਿ ਕੋਈ ਗੋਡ ਫਾਦਰ ਸੀਗਾ ਇੱਥੇ ਜਿਹਦੀ ਥਾਂ ਸਾਨੂੰ ਮਿਲ ਗਈ ਹੈ, ਉਹ ਖਾਲੀ ਹੋਈ ਤੇ ਅਸੀਂ ਪੁੱਜ ਗਏ। ਉਹ ਇਹ ਕੋਈ ਬਹੁਤ ਵੱਡੀ ਖੂਬੀ ਨਹੀਂ ਹੈ, ਇਹ ਮੈਂ ਤਾਂ ਇਹ ਸੋਚਦਾ ਕਿ ਇਹ ਵੀਕਨੈਸ ਹੈ ਕਿ ਸਾਡਾ ਇੱਕੋ ਹੀ ਜਗ੍ਹਾ ਫੋਕਸ ਹੈ, ਅਸੀਂ ਹੋਰ ਕੋਈ ਕੰਮ ਨਹੀਂ ਆਉਂਦਾ।
ਕਿਉਂਕਿ ਮੈਂ ਤਾਂ ਫੀਮੇਲ ਸੀ ਵੀ ਮੈਨੂੰ ਆਪਣੇ ਘਰ, ਆਪਣੇ ਬੱਚੇ, ਇਹ ਸਾਰਾ ਕੁਝ ਮੈਨੇਜ ਕਰਨਾ ਪੈਂਦਾ ਸੀ।
ਕਿ ਸਭ ਤੋਂ ਵਧੀਆ ਕਿਰਦਾਰ ਹਲੇ ਮੈਂ ਕਰਨਾ ਹੈ, ਹਲੇ ਤੱਕ ਤਾਂ ਹੋਇਆ ਨਹੀਂ।
ਸ਼ੁਕਰਾਨਾ ਦੇ ਅਸੀਂ ਪ੍ਰੀਮੀਅਰ ਤੇ ਆਏ ਹਾਂ ਤੇ ਇਸ ਸਮੇਂ ਮੇਰੇ ਨਾਲ ਪੰਜਾਬੀ ਇੰਡਸਟਰੀ ਦੇ ਬਹੁਤ ਹੀ ਬਹੁਤ ਉਮਦਾ ਕਲਾਕਾਰ ਨਾਲ ਹੈਗੇ ਨੇ ਤੇ ਇਹਨਾਂ ਦੇ ਨਾਲ ਥੋੜੀ ਗੱਲਬਾਤ ਵੀ ਕਰਨੀ ਹੈ। ਤੇ ਪਹਿਲਾਂ ਤੇ ਮੇਰਾ ਨਾ ਸਵਾਲ ਦੋਨਾਂ ਨੂੰ ਇਹੀ ਰਹੇਗਾ ਕਿ ਆਪਾਂ ਸ਼ੁਕਰਾਨਾ ਪ੍ਰੀਮੀਅਰ ਤੇ ਹੈਗੇ ਹਾਂ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿਸ ਦਾ ਸ਼ੁਕਰਾਨਾ ਸਭ ਤੋਂ ਜ਼ਿਆਦਾ ਕਰਦੇ ਹੋ?
ਦੇਖੋ, ਸਭ ਤੋਂ ਜ਼ਿਆਦਾ ਸ਼ੁਕਰਾਨਾ ਤਾਂ ਪੇਰੈਂਟਸ ਦਾ ਹੈ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ, ਔਰ ਦੂਸਰਾ ਵੱਡਾ ਸ਼ੁਕਰਾਨਾ ਹੈ ਗੁਰੂ ਮਹਾਰਾਜ ਦਾ, ਰੱਬ ਦਾ, ਕਿ ਜਿਹਦੇ ਬਦੌਲਤ ਅਸੀਂ ਇਸ ਧਰਤੀ ਤੇ ਆਏ ਹਾਂ, ਠੀਕ ਠਾਕ ਹੈ, ਦੋਨੋਂ ਅੱਖਾਂ ਕੰਮ ਕਰ ਰਹੀਆਂ, ਲੱਤਾਂ ਬਾਹਾਂ ਕੰਮ ਕਰ ਰਹੀਆਂ, ਔਰ ਫਿਰ ਪਰਮਾਤਮਾ ਨੇ ਇਹੀ ਜਿਹੀ ਲਾਈਨ ਦੇ ਵਿੱਚ ਸਾਨੂੰ ਪਾਇਆ ਹੈ ਜਿੱਥੇ ਤੁਹਾਡੇ ਵਰਗੇ ਸਾਰੇ ਲੋਕਾਂ ਨਾਲ ਮਿਲਣ ਦਾ ਮੌਕਾ ਮਿਲਦਾ ਹੈ, ਤਾਂ ਸ਼ੁਕਰ ਹੈ ਰੱਬ ਦਾ।
ਜੀ ਮੈਮ, ਤੁਸੀਂ ਕਿਸ ਚੀਜ਼ ਦਾ ਸ਼ੁਕਰਾਨਾ ਸਭ ਤੋਂ ਜ਼ਿਆਦਾ ਕਰਦੇ ਹੋ ਆਪਣੀ ਜ਼ਿੰਦਗੀ ਵਿੱਚ?
ਬਿਲਕੁਲ ਜੀ, ਸਹੀ ਗੱਲ ਹੈ ਕਿ ਸਭ ਤੋਂ ਪਹਿਲਾਂ ਆਪਣੇ ਮਾਂ-ਬਾਪ ਦਾ ਸ਼ੁਕਰਾਨਾ ਕਰਦੇ ਹਾਂ ਜਿਹੜੇ ਸਾਨੂੰ ਇਸ ਦੁਨੀਆ ਤੇ ਲੈ ਕੇ ਆਏ ਨੇ, ਪਰ ਉਹ ਪਰਮਾਤਮਾ ਦਾ ਜਿਹੜਾ ਹਮੇਸ਼ਾ ਸਾਡੇ ਅੰਗ ਸੰਗ ਸਹਾਈ ਹੈ, ਸਾਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ, ਉਹ ਪਰਮਾਤਮਾ ਦਾ ਸ਼ੁਕਰਾਨਾ ਤਾਂ ਹਰ ਸਾਹ ਨਾਲ ਕਰਦੇ ਹਾਂ ਕਿ ਉਹਦੇ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਆ। ਸੋ ਬਾਕੀ ਸਾਡੇ ਜਿੰਨੇ ਵੀ ਇਸ ਇੰਡਸਟਰੀ ਦੇ ਡਾਇਰੈਕਟਰ, ਪ੍ਰੋਡਿਊਸਰ, ਸਾਡੇ ਕਲੀਗ, ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਨੂੰ ਇੰਨੀਆਂ ਸੋਹਣੀਆਂ ਸੋਹਣੀਆਂ ਫਿਲਮਾਂ ਦਾ ਹਿੱਸਾ ਬਣਾਇਆ ਜਾ ਰਿਹਾ ਹੈ, ਸੋਹਣਾ ਸੋਹਣਾ ਕੰਮ ਦਿੱਤਾ ਜਾ ਰਿਹਾ ਹੈ, ਤੁਸੀਂ ਲੋਕ ਪਸੰਦ ਕਰਦੇ ਹੋ।
ਜੀ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਬਣ ਰਹੀਆਂ ਨੇ, ਹਜੇ ਆਪਾਂ ਪਿੱਛੇ ਹੀ ਦੇਖੀਏ ਬੀਬੀ ਰਜਨੀ ਫਿਲਮ ਆਈ, ਅਰਦਾਸ ਫਿਲਮ ਆਈ ਤੇ ਹੁਣ ਸ਼ੁਕਰਾਨਾ ਫਿਲਮ ਆ ਰਹੀ ਹੈ, ਤੇ ਮੈਂ ਕਹਿ ਸਕਦੀ ਹਾਂ ਪੰਜਾਬੀ ਇੰਡਸਟਰੀ ਬਹੁਤ ਸੋਹਣੇ ਤਰੀਕੇ ਦੇ ਨਾਲ ਇਵੋਲਵ ਹੋ ਰਹੀ ਹੈ। ਜਦੋਂ ਤੁਸੀਂ ਵੀ ਦੇਖਦੇ ਹੋ ਕਿ ਇੰਨਾ ਸੋਹਣਾ ਸਿਨੇਮਾ ਸਾਹਮਣੇ ਆ ਰਿਹਾ ਹੈ, ਇੱਕ ਪੰਜਾਬੀ ਇੰਡਸਟਰੀ ਦਾ ਪਾਰਟ ਹੋ ਕੇ ਕਿਹੋ ਜਿਹਾ ਲੱਗਦਾ ਹੈ, ਇੱਕ ਐਕਟਰ ਦੇ ਤੌਰ ਤੇ ਤੁਹਾਨੂੰ ਕਿਹੋ ਜਿਹਾ ਲੱਗਦਾ ਹੈ?
ਦੇਖੋ, ਅਸੀਂ ਜਦੋਂ ਤੋਂ ਇਸ ਲਾਈਨ ਦੇ ਵਿੱਚ ਆਏ ਹਾਂ, ਅਸੀਂ ਥੀਏਟਰ ਤੋਂ ਆਏ ਹਾਂ। ਸਾਡੇ ਕੋਈ ਇਸ ਤਰ੍ਹਾਂ ਨਹੀਂ ਸੀਗਾ ਕਿ ਕੋਈ ਗੋਡ ਫਾਦਰ ਸੀਗਾ ਇੱਥੇ ਜਿਹਦੀ ਥਾਂ ਸਾਨੂੰ ਮਿਲ ਗਈ ਹੈ, ਉਹ ਖਾਲੀ ਹੋਈ ਤੇ ਅਸੀਂ ਪੁੱਜ ਗਏ, ਜਾਂ ਸਾਡੇ ਕੋਈ ਫਾਦਰ ਨੇ ਸਾਨੂੰ ਇੰਟਰੋਡਿਊਸ ਕੀਤਾ। ਅਸੀਂ ਲੋਕ ਥੀਏਟਰ ਤੋਂ ਆਏ, ਥੀਏਟਰ ਤੋਂ ਟੈਲੀਵਿਜ਼ਨ 'ਚ, ਟੈਲੀਵਿਜ਼ਨ ਤੋਂ ਫਿਲਮਾਂ ਦੇ ਵਿੱਚ।
ਤਾਂ ਸ਼ੁਰੂ ਤੋਂ ਹੀ ਅਸੀਂ ਲੋਕ ਲਿਟਰੇਚਰ ਨਾਲ ਜੁੜੇ ਹੋਏ ਹਾਂ, ਥੀਏਟਰ ਨਾਲ ਜੁੜੇ ਹੋਏ ਹਾਂ, ਆਪਣੇ ਸੱਭਿਆਚਾਰ ਨਾਲ ਜੁੜੇ ਹੋਏ ਹਾਂ, ਤੇ ਸਾਡੀ ਇਹੀ ਸ਼ੁਰੂ ਤੋਂ ਤਮੰਨਾ ਸੀਗੀ ਕਿ ਕਹਾਣੀਆਂ ਇਹੋ ਜਿਹੀਆਂ ਹੋਣ ਜਿਹੜੀਆਂ ਲੋਕਾਂ ਦੇ ਵਿੱਚ ਜਿਸ ਤਰ੍ਹਾਂ ਦੇ ਘਟਨਾਵਾਂ ਹੁੰਦੀਆਂ ਉਹਨਾਂ ਨਾਲ ਰਿਲੇਟ ਕਰ ਸਕੀਏ ਅਸੀਂ ਆਪਣੇ ਆਪ ਨੂੰ। ਅਸੀਂ ਜਿਹੇ ਜਿਹੇ ਕਿਰਦਾਰ ਕਰੀਏ ਉਹ ਲੋਕਾਂ ਦੇ ਆਪਸੀ ਜਿੱਦਾਂ ਦੇ ਰਿਲੇਸ਼ਨ ਹੈ ਉਹਨਾਂ ਨੂੰ ਡਿਪਿਕਟ ਕਰ ਸਕਣ। ਤੇ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜੀਆਂ ਕਹਾਣੀਆਂ ਆ ਰਹੀਆਂ, ਜਿਹੜੇ ਨਵੇਂ ਰਾਈਟਰ ਆ ਰਹੇ ਹੈ, ਸਾਡੇ ਡਾਇਰੈਕਟਰ ਆ ਰਹੇ ਹੈ, ਨਵੇਂ ਆਰਟਿਸਟ ਆ ਰਹੇ ਹੈ, ਉਹ ਸਾਰੇ ਇਨ ਚੀਜ਼ਾਂ ਨੂੰ ਬਾਖੂਬੀ ਸਮਝਦੇ ਹੈ ਔਰ ਸਾਨੂੰ ਉਹਨਾਂ ਦਾ ਪਾਰਟ ਬਣ ਕੇ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਹੁਣ ਸਾਡੀ ਰੀਝ ਪੂਰੀ ਹੋਈ ਹੈ।
ਜੀ ਮੈਮ, ਤੁਸੀਂ ਤਾਂ ਹਜੇ ਬੀਬੀ ਰਜਨੀ ਦਾ ਪਾਰਟ ਰਹੇ ਹੋ। ਇਸ ਫਿਲਮ ਨੇ ਬਹੁਤ ਵਧੀਆ, ਮਤਲਬ ਮੈਂ ਕਿਹਾ ਕਮਾਲ ਕੀਤਾ ਹੈ ਤੇ ਲੋਕਾਂ ਨੇ ਇਸ ਫਿਲਮ ਨੂੰ ਬਹੁਤ ਪਿਆਰ ਦਿੱਤਾ ਹੈ, ਤੇ ਜਦੋਂ ਤੁਸੀਂ ਇਸ ਸਿਨੇਮਾ ਦਾ ਪਾਰਟ ਬਣਦੇ ਹੋ ਤਾਂ ਪਰਸਨਲੀ ਕਿਹੋ ਜਿਹਾ ਐਕਸਪੀਰੀਅੰਸ ਰਹਿੰਦਾ ਤੇ ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ?
ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਅਸੀਂ ਕੋਈ ਫਿਲਮ ਕਰਦੇ ਹਾਂ ਤੇ ਜਦੋਂ ਆਡੀਅੰਸ ਦੀ ਕਸੌਟੀ 'ਤੇ ਖਰੇ ਉਤਰਦੇ ਹਾਂ, ਸਾਨੂੰ ਆਡੀਅੰਸ ਢੇਰ ਸਾਰਾ ਪਿਆਰ ਦਿੰਦੀ ਹੈ, ਤਾਂ ਉਹ ਜਿਹੜਾ ਨਸ਼ਾ ਉਹ ਵੱਧ ਜਾਂਦਾ। ਅਤੇ ਮੈਨੂੰ ਲੱਗਦਾ ਕਿ ਸਾਡੀ ਜਿਹੜੀ ਅੰਦਰ ਇੰਟਰਨਲ ਬੰਦਾ ਜੇ ਵੀਕ ਵੀ ਫੀਲ ਕਰਦਾ ਨਾ, ਤਾਂ ਉਹ ਵੀ ਮੈਨੂੰ ਲੱਗਦਾ ਵੀਕਨੈਸ ਵੀ ਖਤਮ ਹੋ ਜਾਂਦੀ ਹੈ। ਅਸੀਂ ਫਿਜ਼ੀਕਲੀ, ਮੈਂਟਲੀ ਦੋਨੋਂ ਤਰੀਕੇ ਨਾਲ ਸਟਰੋਂਗ ਹੋ ਜਾਂਦੇ ਹਾਂ ਅਤੇ ਫਿਰ ਹੋਰ ਹੁੰਦਾ ਕਿ ਵੀ ਇਸ ਫਿਲਮ ਤੋਂ ਬਾਅਦ ਹੋਰ ਵੱਧ ਚੜ੍ਹ ਕੇ ਵਧੀਆ ਤੋਂ ਵਧੀਆ ਕੰਮ ਕਰੀਏ। ਜੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਤਾਂ ਹੁਣ ਉਹ ਸਾਨੂੰ ਇੱਦਾਂ ਦੀ ਫਿਲਮਾਂ ਦੇਖਣਾ ਚਾਹੁੰਦੇ ਨੇ, ਤਾਂ ਫਿਰ ਅਸੀਂ ਇਹੋ ਜਿਹੀਆਂ ਫਿਲਮਾਂ ਦਾ ਹੋਰ ਵੱਧ ਚੜ੍ਹ ਕੇ ਹਿੱਸਾ ਬਣੀਏ, ਸਾਡੇ ਹਿੱਸੇ ਇੱਦਾਂ ਦੇ ਸੋਹਣੇ ਸੋਹਣੇ ਕੰਮ ਆਉਣ, ਤਾਂ ਕਿ ਦਰਸ਼ਕ ਜਿੱਦਾਂ ਪਿਆਰ ਦਿੰਦੇ ਨੇ ਤਾਂ ਉਹ ਅਸੀਂ ਦਰਸ਼ਕਾਂ ਦਾ ਵੀ ਸ਼ੁਕਰਾਨਾ ਕਰਦੇ ਹਾਂ ਕਿਉਂਕਿ ਉਹਨਾਂ ਨੇ ਪਿਆਰ ਦਿੱਤਾ ਅਤੇ ਹੁਣ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਹੋਰ ਵੱਧ ਗਈ ਹੈ। ਸਾਡੇ ਡਾਇਰੈਕਟਰ, ਪ੍ਰੋਡਿਊਸਰ, ਸਾਡੀ ਆਪਣੀ, ਸਾਡੀ ਵੀ ਰਿਸਪੋਂਸੀਬਿਲਟੀ ਵੱਧ ਗਈ ਹੈ ਕਿ ਅਸੀਂ ਆਡੀਅੰਸ ਨੂੰ ਇਸ ਤੋਂ ਵੀ ਬਿਹਤਰ ਦੇ ਸਕੀਏ।
ਜੀ।
ਉਹ ਇਹ ਕੋਈ ਬਹੁਤ ਵੱਡੀ ਖੂਬੀ ਨਹੀਂ ਹੈ, ਇਹ ਮੈਂ ਤਾਂ ਇਹ ਸੋਚਦਾ ਕਿ ਇਹ ਵੀਕਨੈਸ ਹੈ ਕਿ ਸਾਡਾ ਇੱਕੋ ਹੀ ਜਗ੍ਹਾ ਫੋਕਸ ਹੈ, ਅਸੀਂ ਹੋਰ ਹੋਰ ਕੋਈ ਕੰਮ ਨਹੀਂ ਆਉਂਦਾ ਤੇ ਇਸ ਪਾਸੇ ਹੀ ਲੱਗੇ ਰਹਿੰਦੇ ਹੈ। ਅੱਜ ਕੱਲ੍ਹ ਦਾ ਜਿਹੜਾ ਯੂਥ ਹੈ ਉਹ ਕਈ ਜਗ੍ਹਾ ਇਨਵੋਲਵਡ ਹੈ, ਉਹਨਾਂ ਮਤਲਬ ਪੜ੍ਹਨਾ ਲਿਖਣਾ ਵੀ ਹੈ, ਜੌਬ ਵੀ ਫਿਰ ਸਰਚ ਕਰਨੀ ਹੈ, ਫਿਰ ਗੇੜੀਆਂ ਵੀ ਮਾਰਨੀਆਂ ਹੈ, ਤੇ ਫਿਰ ਜਿੰਮ ਵੀ ਜਾਣਾ ਹੈ, ਬਹੁਤ ਸਾਰੇ ਕੰਮ ਕਰਨੇ ਹੁੰਦੇ, ਪੇਰੈਂਟਸ ਨੂੰ ਵੀ ਦੇਖਣਾ ਹੈ। ਤਾਂ ਹੁਣ ਅਸੀਂ ਲੋਕ ਇੱਕ ਤਰ੍ਹਾਂ ਦੇ ਇਹੀ ਜਿਹੀ ਜ਼ਿੰਮੇਵਾਰੀਆਂ ਤੋਂ ਫਾਰਗ ਹੋ ਚੁੱਕੇ ਹਾਂ ਤੇ ਬੱਚੇ ਆਪਣੀ ਆਪਣੀ ਜ਼ਿੰਮੇਵਾਰੀ ਸਾਂਭ ਰਹੇ ਹੈ ਤੇ ਸਾਨੂੰ ਸਮਰਪਿਤ ਕਰ ਦਿੱਤਾ ਇਸ ਆਰਟ ਵਾਸਤੇ, ਇਸ ਕਰਕੇ ਇੱਧਰ ਹੀ ਫੋਕਸ ਰਹਿੰਦੇ ਹੈ।
ਤੁਸੀਂ ਕੀ ਕਹੋਗੇ ਇਸ ਦੇ ਉੱਤੇ?
ਬਿਲਕੁਲ ਜੀ, ਜਦੋਂ ਅਸੀਂ ਇਸ ਲਾਈਨ 'ਚ ਆਏ ਸੀ ਕਿਉਂਕਿ ਮੈਂ ਤਾਂ ਫੀਮੇਲ ਸੀ ਵੀ ਮੈਨੂੰ ਆਪਣੇ ਘਰ, ਆਪਣੇ ਬੱਚੇ, ਇਹ ਸਾਰਾ ਕੁਝ ਮੈਨੇਜ ਕਰਨਾ ਪੈਂਦਾ ਸੀ। ਪਰ ਇੱਕ ਚੀਜ਼ ਹੈ ਨਾ, ਜਦੋਂ ਤੁਸੀਂ ਕਿਸੇ ਚੀਜ਼ ਦੇ ਵੱਲ ਲੱਗ ਜਾਂਦੇ ਹੋ, ਤੁਹਾਡਾ ਸਾਰਾ ਫੋਕਸ ਉੱਧਰ ਹੁੰਦਾ ਹੈ ਅਤੇ ਤੁਸੀਂ ਆਪਣਾ 100% ਦੇਣਾ ਚਾਹੁੰਦੇ ਹੋ, ਤਾਂ ਫਿਰ ਉਹ ਜਿਹੜੀਆਂ ਚੀਜ਼ਾਂ ਨੇ ਉਹ ਨਾਲ ਨਾਲ ਨਿਭਾਈਆਂ ਜਾਂਦੀਆਂ ਨੇ, ਕਿਉਂਕਿ ਜਦੋਂ ਤੁਸੀਂ ਉੱਥੇ ਤੁਸੀਂ ਆਪਣੀਆਂ ਪ੍ਰੋਬਲਮ, ਉੱਥੇ ਆਪਣੀਆਂ ਸਾਰੀਆਂ ਚੀਜ਼ਾਂ ਨਾਲ ਨਾਲ ਰੱਖ ਕੇ ਜਾਂ ਧਿਆਨ ਪਿੱਛੇ ਰੱਖ ਕੇ ਫਿਰ ਕੰਮ ਨਹੀਂ ਕੀਤਾ ਜਾਂਦਾ। ਪਰ ਹਾਂ, ਇਹ ਜ਼ਰੂਰ ਹੈ ਕਿ ਜੇ ਅਸੀਂ ਇਸ ਲਾਈਨ ਦੇ ਵਿੱਚ ਆਏ, ਪਰ ਅਸੀਂ ਇਹ ਨਹੀਂ ਕਿ ਅਸੀਂ ਆਪਣੀ ਫੈਮਿਲੀ ਲਾਈਫ ਨੂੰ ਡਿਸਟਰਬ ਕੀਤਾ। ਅਸੀਂ ਉਸ ਨੂੰ ਵੀ ਪੈਰਲਲ ਰੱਖਿਆ ਅਤੇ ਆਪਣੀਆਂ ਜ਼ਿੰਮੇਵਾਰੀਆਂ ਖੂਬ ਨਿਭਾਈਆਂ, ਅਤੇ ਅੱਜ ਜਦੋਂ ਅਸੀਂ ਉਹ ਆਪਣੀਆਂ ਉਹਨਾਂ ਨੂੰ ਪੂਰਾ ਟਾਈਮ ਵੀ ਦਿੱਤਾ ਅਤੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕੀਤੀਆਂ ਨੇ, ਹੁਣ ਉਹ ਸਾਨੂੰ ਪੂਰਾ ਟਾਈਮ ਦੇ ਰਹੇ ਆ, ਉਹ ਸਾਡੇ ਲਈ ਹੈਲਪ ਵੀ ਕਰ ਰਹੇ ਆ ਕਿ ਤੁਸੀਂ ਘਰ ਤੋਂ ਜਾਓ, ਇਹ ਸਾਰਾ ਕੁਝ ਮੈਨੇਜ ਹੋ ਜਾਊਗਾ। ਕਿਉਂਕਿ ਕਹਿੰਦੇ ਨੇ ਨਾ, ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋ ਜਾਂਦਾ ਹੈ। ਅਸੀਂ ਆਪਣੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਅਤੇ ਹੁਣ ਜਿਹੜੇ ਬੱਚੇ ਨੇ ਉਹ ਵੀ ਇਗਨੋਰ ਨਹੀਂ ਕਰ ਰਹੇ, ਸਾਡੇ ਕੰਮ ਨੂੰ ਵੀ ਬਹੁਤ ਸਾਡੇ ਨਾਲ ਹੈਲਪ ਕਰਦੇ ਨੇ। ਜੇ ਅਸੀਂ ਸਵੇਰੇ ਜਾਣਾ ਹੈ ਜਾਂ ਕੁਛ ਵੀ ਹੈ, ਜਿਸ ਤਰੀਕੇ ਦੀ ਉਹ ਹੈਲਪ ਕਰ ਸਕਦੇ ਨੇ ਕਰਦੇ ਨੇ। ਪਰ ਜਿਹੜਾ ਤੁਸੀਂ ਕਹਿੰਦੇ ਹੋ ਵੀ ਥੱਕਣਾ ਜਾਂ ਕੁਛ ਹੈ, ਜਦੋਂ ਤੁਸੀਂ ਕਿਸੇ ਚੀਜ਼ ਲਈ ਨਾ ਸਮਰਪਿਤ ਹੋ ਜਾਂਦੇ ਹੋ ਤਾਂ ਮੈਨੂੰ ਲੱਗਦਾ ਥਕਾਵਟ ਨਹੀਂ ਹੁੰਦੀ। ਥਕਾਵਟ ਉਦੋਂ ਹੁੰਦੀ ਹੈ ਜਦੋਂ ਅਸੀਂ ਵਿਹਲੇ ਬਹਿੰਦੇ ਹਾਂ, ਜਦੋਂ ਲੱਗਦਾ ਕਿ ਵੀ ਕੁਛ ਦਿਨ ਵਿਹਲੇ ਬੈਠ ਗਏ, ਉਦੋਂ ਥਕਾਨ ਹੁੰਦੀ ਹੈ। ਥਕਾਨ ਸਾਨੂੰ ਕੰਮ ਕਰਦੇ ਤਾਂ ਹੁੰਦੀ ਨਹੀਂ। ਚਾਹੇ ਸਾਨੂੰ ਬੁਲਾ ਲੈਂਦੇ ਨੇ ਸਵੇਰੇ 6 ਵਜੇ, ਕਹਿੰਦੇ ਨੇ ਰਾਤ ਨੂੰ 12 ਵਜੇ ਤੱਕ ਵਿਹਲੇ ਹੋਣਾ, ਅਸੀਂ ਮੈਨੂੰ ਲੱਗਦਾ ਕੋਈ ਥੱਕਦਾ ਹੀ ਨਹੀਂ ਸਾਡੇ 'ਚੋਂ, ਕਿਉਂ ਅਸੀਂ ਆਪਣੀ ਜਿਹੜੀ ਲਾਈਫ ਹੈ ਜਾਂ ਆਪਣੀ ਜ਼ਿੰਦਗੀ, ਅਸੀਂ ਇਸੇ 'ਤੇ ਹੀ ਫੋਕਸ ਕੀਤਾ, ਇਸੇ ਨੂੰ ਹੀ ਆਪਣਾ ਟਾਈਮ ਦਿੱਤਾ। ਅਤੇ ਹੁਣ ਵੀ ਅਸੀਂ ਕਹਿੰਦੇ ਹਾਂ ਵੀ ਇੱਦਾਂ ਹੀ ਪਰਮਾਤਮਾ ਤੁਰਦੇ ਤੁਰਦੇ ਜਹਾਜ਼ 'ਤੇ ਐਂ ਹੀ ਲੈ ਜੇ, ਅਸੀਂ ਕੰਮ ਕਰਦੇ ਜਾਈਏ।
ਜੀ, ਮੇਰਾ ਆਖਰੀ ਸਵਾਲ ਇੱਕ ਕਿ ਤੁਸੀਂ ਬਹੁਤ ਸਾਰੇ ਕਿਰਦਾਰ ਕੀਤੇ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਪਰ ਇੱਕ ਇਹੋ ਜਿਹਾ ਕਿਰਦਾਰ ਜੋ ਤੁਸੀਂ ਅੱਜ ਕਰਨ ਦੀ ਇੱਛਾ ਰੱਖਦੇ ਹੋ ਕਿ ਇਹੋ ਜਿਹਾ ਕਿਰਦਾਰ ਮੈਂ ਜ਼ਰੂਰ ਨਿਭਾਉਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ।
ਦੇਖੋ, ਇਹ ਤਾਂ ਸੰਤੁਸ਼ਟੀ ਤਾਂ ਕਦੇ ਵੀ ਨਹੀਂ ਹੁੰਦੀ ਹੈ। ਇਹ ਤਾਂ ਬੰਦਾ ਵੇਟ ਕਰਦਾ ਰਹਿੰਦਾ ਹੈ ਕਿ ਯਾਰ ਮੈਂ ਹੋਰ ਵਧੀਆ ਕਰਾਂ, ਹੋਰ ਵਧੀਆ ਕਰਾਂ। ਤਾਂ ਮੈਨੂੰ ਲੱਗਦਾ ਕਿ ਸਭ ਤੋਂ ਵਧੀਆ ਕਿਰਦਾਰ ਹਲੇ ਮੈਂ ਕਰਨਾ ਹੈ, ਹਲੇ ਤੱਕ ਤਾਂ ਹੋਇਆ ਨਹੀਂ।
ਤੇ ਉਹ ਕਿਹੋ ਜਿਹਾ ਕਿਰਦਾਰ ਹੋਏਗਾ ਵੈਸੇ, ਕਦੇ ਸੋਚਿਆ?
ਉਹੀ ਇਹੋ ਜਿਹਾ ਕਿਰਦਾਰ ਹੋਣਾ ਚਾਹੀਦਾ ਜਿਹੜਾ ਦਰਸ਼ਕਾਂ ਨੂੰ ਪਿਆਰਾ ਲੱਗੇ ਤੇ ਮੈਨੂੰ ਵੀ ਪਿਆਰਾ ਲੱਗੇ, ਔਰ ਇਹੋ ਜਿਹਾ ਕਿਰਦਾਰ ਜਿਹੜਾ ਇਤਿਹਾਸ ਬਣ ਜਾਏ, ਇਹੋ ਜਿਹਾ।
ਹੂੰ ਜੀ, ਤੇ ਤੁਸੀਂ ਕਿਸ ਤਰ੍ਹਾਂ ਦਾ ਕਿਰਦਾਰ ਕਰਨਾ ਚਾਹੁੰਦੇ ਹੋ?
ਦੇਖੋ, ਇੱਕ ਆਰਟਿਸਟ ਹੈ ਨਾ ਜਿਹੜਾ, ਉਹਦੀ ਭੁੱਖ ਤਾਂ ਕਦੇ ਵੀ ਨਹੀਂ ਮਰਦੀ ਔਰ ਮਰਨੀ ਵੀ ਨਹੀਂ ਚਾਹੀਦੀ। ਵੇਖੋ, ਜੇ ਤੁਹਾਡੀ ਇਹ ਦੌੜ ਖਤਮ ਹੋ ਗਈ ਤਾਂ ਫਿਰ ਖਤਮ ਹੈ। ਦੌੜ ਸਾਡੀ ਲੱਗੀ ਹੋਈ ਹੈ। ਅਸੀਂ ਜਿੰਨਾ ਕੰਮ ਕਰਦੇ ਹਾਂ ਉਨੀ ਭੁੱਖ ਸਾਡੀ ਵੱਧਦੀ ਜਾਂਦੀ ਹੈ। ਜਿੰਨੇ ਕਰੈਕਟਰ ਕਰਦੇ ਜਾਂਦੇ ਹਾਂ, ਜਿੰਨੀਆਂ ਵਧੀਆ ਫਿਲਮਾਂ ਕਰਦੇ ਜਾਂਦੇ ਹਾਂ, ਉਨੀ ਹੋਰ ਭੁੱਖ ਵੱਧ ਜਾਂਦੀ ਹੈ। ਇਹ ਭੁੱਖ ਜਿਹੜੀ ਹੈ ਨਾ ਬਹੁਤ ਜ਼ਿਆਦਾ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੋ ਬਾਕੀ ਕਿਰਦਾਰ ਤਾਂ ਇਹ ਹੈ ਕਿ ਇਹੋ ਜਿਹਾ ਕਿਰਦਾਰ ਕਿ ਜਦੋਂ ਬੰਦਾ ਤੁਰਿਆ ਜਾਵੇ, ਉਹ ਉਹਦੇ ਨਾਮ ਨਾਲ ਨਹੀਂ, ਉਹਦੇ ਕਿਰਦਾਰ ਦੇ ਨਾਮ ਨਾਲ ਜਾਣਿਆ ਜਾਵੇ, ਐਦਾਂ ਦਾ ਕਿਰਦਾਰ ਕਰਾਂਗੇ।
ਜੀ, thank you so much, ਤੁਹਾਡੇ ਦੋਨਾਂ ਨਾਲ ਗੱਲ ਕਰਕੇ ਬਹੁਤ ਵਧੀਆ।